ਚੰਡੀਗੜ੍ਹ 'ਚ ਪੱਤਰਕਾਰਾਂ ਨਾਲ ਮੁਖਾਤਬ ਹੁੰਦੇ ਹੋਏ C M ਪ੍ਰਕਾਸ਼ ਸਿੰਘ ਬਾਦਲ ਨੇ ਸਾਬਕਾ ਖਾਲਿਸਤਾਨੀ ਦਵਿੰਦਰਪਾਲ ਸਿੰਘ ਭੁੱਲਰ ਤੇ ਗੁਰਦੀਪ ਖੇੜਾ ਨੂੰ ਪੰਜਾਬ ਲਿਆਉਣ ਦੇ ਸਵਾਲ ਤੇ ਕਿਹਾ ਕਿ ਦੋਹਾਂ ਨੂੰ ਪੰਜਾਬ ਲਿਆਉਣ ਨਾਲ ਭਾਈਚਾਰਕ ਸਾਂਝ ਵਧੇਗੀ ਅਤੇ ਸਮਾਜ 'ਚ ਸ਼ਾਂਤੀ ਫੈਲੇਗੀ।
ਦੋ ਕੈਦੀ ਜਿਨ੍ਹਾਂ ਨੂੰ ਤੀਹ ਤੀਹ ਸਾਲ ਜੇਲ੍ਹ 'ਚ ਹੋ ਗਏ, ਉਹਨਾਂ ਨੂੰ ਟਰਾਂਸਫਰ ਕੀਤਾ, ਕੋਈ ਰਿਹਾ ਨਹੀਂ ਕੀਤਾ। ਉਹਨਾਂ ਦੇ ਵੀ ਆਂਹਦੇ ਵੀ ਇਹ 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 ਤਾਂ ਜੀ ਅੱਤਵਾਦ ਆ ਗਿਆ ਜੀ, ਕਿੰਨਾ ਕੁ ਅੱਤਵਾਦ ਆ ਗਿਆ ਉਹਨਾਂ ਦੇ ਇੱਥੇ ਹੁੰਦਾ। ਉਹ ਉਹਨਾਂ ਨੂੰ ਗਵਰਨਮੈਂਟ ਆਫ ਇੰਡੀਆ ਨੇ ਫਾਂਸੀ ਤੋਂ ਵੀਹ ਸਾਲ ਕੀਤਾ ਔਰ ਉਹਨਾਂ ਨੇ ਉਹ ਨੋ ਆਬਜੈਕਸ਼ਨ ਦਿੱਤਾ ਵੀ ਉਹਨਾਂ ਨੇ ਅਰਜ਼ੀ ਉੱਥੋਂ ਦਿੱਤੀ, ਉਹ ਗਵਰਨਮੈਂਟ ਆਫ ਇੰਡੀਆ ਨੇ, ਸਟੇਟ ਗਵਰਨਮੈਂਟ ਨੇ। ਤੇ ਜੇ ਉਹ ਇੱਥੇ ਆ ਗਏ, ਉਹਦੀ ਮਤਲਬ ਫੈਮਿਲੀ, ਉਹਦੀ ਵਾਈਫ ਕੱਲੀ, ਉਹ ਵਿਚਾਰੀ ਇੰਗਲੈਂਡ ਰਹਿੰਦੀ ਹੈ, ਉਹਦੀ ਮੈਨੂੰ ਬੜਾ ਮੈਂ ਮੈਨੂੰ ਬੜਾ ਮੁਸ਼ਕਲ ਹੋ ਜਾਂਦਾ। ਤੇ ਉਹਨਾਂ ਨੇ ਕਿਹੜਾ ਗੱਲ ਨਹੀਂ ਕਰ ਸਕਦੇ। ਮੈਂ ਗੱਲ ਕਰਨਾ ਚਾਹੁੰਦਾ ਕਿ ਇਹ ਕਮਿਊਨਲ ਗੱਲਾਂ ਨਹੀਂ। ਔਰ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ, ਮੇਰਾ ਆਖਰੀ ਸਾਹ ਜੋ ਤਾਈਂ ਹੈ, ਮੈਂ ਨਾ ਉਹ ਕੋਈ ਨਿਰਣਾ ਲੈਣਾ ਜਿਹਦੇ 'ਚ ਕੋਈ ਕਮਿਊਨਲ ਹਾਰਮਨੀ ਤੇ ਇਫੈਕਟ ਪੈਂਦਾ। ਸਮਝ ਲਓ ਕਿ ਮੈਂ ਉਹੀ ਫੈਸਲਾ ਲੈਣਾ ਜਿਹੜਾ ਕਮਿਊਨਲ ਹਾਰਮਨੀ ਨੂੰ ਮਜ਼ਬੂਤ ਕਰੇ। ਇਸ ਲਈ ਮੈਂ ਸਿਰਫ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਇਹੋ ਜਿਹੀਆਂ ਖਬਰਾਂ ਇਹ ਫਿਰ ਲੋਕਾਂ ਦੇ ਮਨਾਂ 'ਚ ਸ਼ੰਕਾ ਪਾ ਜਾਂਦੀਆਂ ਜੀ, ਅੱਤਵਾਦ ਆ ਗਿਆ ਜੀ, ਫਲਾਨਾ ਆ ਗਿਆ, ਹੁਣ ਫਲਾਨਾ ਆ ਗਿਆ। ਇਸ ਕਰਕੇ ਇੱਕ ਤਾਂ ਕਮਿਊਨਲ ਹਾਰਮਨੀ ਨੂੰ ਮਜ਼ਬੂਤ ਰੱਖਣਾ ਹਰ ਇੱਕ ਜਰਨਲਿਸਟ ਦਾ ਫਰਜ਼।